ਜਦੋਂ ਬੰਦੇ ਦੇ ਅੰਦਰ ਵਿਸ਼ਵਾਸ ਹੁੰਦਾ। ਗੁਰੂ ਸਾਹਿਬ ਮਹਾਰਾਜ ਦਾ ਸਿੱਖ ਹੋਇਆ ਭਾਈ ਫੱਗੂ। ਭਾਈ ਫੱਗੂ ਯੂਪੀ ਵਾਲੇ ਇਲਾਕੇ ਵਿੱਚ ਰਹਿੰਦਾ ਸੀਗਾ ਤੇ ਦਸਵੰਧ ਇਕੱਠਾ ਕਰਕੇ ਭੇਜਦਾ ਸੀਗਾ ਗੁਰੂ ਘਰ ਵਿੱਚ। ਸੋ ਜਦੋਂ ਉਹਨੇ ਆਪਣਾ ਘਰ ਬਣਾਇਆ ਨਾ, ਅਸੀਂ ਘਰ ਵਿੱਚ ਸੋਚਦੇ ਹਾਂ ਅਸੀਂ, ਅੱਛਾ, ਬੈੱਡਰੂਮ ਇੱਦਾਂ ਹੋਣਾ ਚਾਹੀਦਾ, ਡਰਾਇੰਗ ਰੂਮ ਇੱਦਾਂ ਹੋਣਾ ਚਾਹੀਦਾ, ਕਿਚਨ ਇੱਥੇ ਹੋਣੀ ਚਾਹੀਦੀ, ਇੱਦਾਂ ਹੋਣਾ ਚਾਹੀਦਾ। ਜਦੋਂ ਭਾਈ ਫੱਗੂ ਨੇ ਘਰ ਬਣਾਇਆ ਨਾ, ਤੇ ਸਭ ਤੋਂ ਪਹਿਲਾਂ ਉਹਦੇ ਮਨ 'ਚ ਨਾ ਉਹ ਸਾਰਾ ਧਿਆਨ ਹੀ ਉਹਦਾ ਗੁਰੂ ਵੱਲ 'ਚ ਵੜਿਆ ਪਿਆ। ਕਹਿੰਦਾ, ਆਹ ਵਿਹੜਾ ਇੱਦਾਂ ਦਾ ਹੋਣਾ ਚਾਹੀਦਾ, ਇੱਥੇ ਨਾ ਆਪਾਂ ਬਾਬਾ ਜੀ ਦਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜਾਂ ਆਉਣਗੇ ਨਾ, ਅਸੀਂ ਇੱਥੇ ਵੱਡਾ ਸਾਰਾ ਮੰਜਾ ਲਾ ਦੇਣਾ ਤੇ ਉਦੋਂ ਗੁਰੂ ਸਾਹਿਬ ਬੈਠਣਗੇ। ਘਰ ਦਾ ਗੇਟ ਇੰਨਾ ਵੱਡਾ ਹੋਣਾ ਚਾਹੀਦਾ। ਸਾਰੇ ਉਹਨੂੰ ਕਹਿਣ ਰਿਸ਼ਤੇਦਾਰ, ਪਤਾ ਨਹੀਂ ਗੁਰੂ ਸਾਹਿਬ ਕਦੀ ਆਉਂਦੇ ਆ ਇੱਧਰ ਨੂੰ, ਕਦੀ ਕੋਈ ਗੁਰੂ ਸਾਹਿਬ ਆਏ ਨਹੀਂ ਪਹਿਲਾਂ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ is the first ਗੁਰੂ ਜਿਹੜੇ ਇੱਧਰ ਨੂੰ ਅਸਾਮ ਵਾਲੀ ਸਾਈਡ ਤੇ, ਪਹਿਲਾਂ ਗੁਰੂ ਨਾਨਕ ਪਾਤਸ਼ਾਹ ਹੋ ਗਏ ਸੀਗੇ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਧਰ ਨੂੰ ਗਏ ਆ। ਤੇ ਉਹਨੇ ਆਪਣਾ ਘਰ ਵੀ ਏਡਾ ਚੌੜਾ ਵੱਡਾ ਦਰਵਾਜ਼ਾ ਬਣਾਇਆ। ਕਹਿੰਦਾ, ਜਦੋਂ ਗੁਰੂ ਸਾਹਿਬ ਆਉਣਗੇ ਤੇ ਅਸੀਂ ਇਸ ਤਰ੍ਹਾਂ ਖੁੱਲ੍ਹਾ ਰੱਖਣਾ ਦਰਵਾਜ਼ਾ, ਨਾਲ ਸੰਗਤ ਵੀ ਆਉਣੀ ਆ। ਸੋ ਇੱਕ ਮਨ ਦੇ ਵਿੱਚ ਵਿਸ਼ਵਾਸ ਤੇ ਇੰਨਾ ਜ਼ਿਆਦਾ ਪਿਆਰ ਸੀਗਾ ਉਹਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਲ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਸਵੰਧ ਭੇਜਦਾ ਸੀਗਾ ਇਕੱਠਾ ਕਰਕੇ ਆਪਣੇ ਇਲਾਕੇ ਵਿੱਚੋਂ। ਚਲੋ, ਗੁਰੂ ਸਾਹਿਬ ਨੇ ਉਹਦੀ ਗੱਲ ਨੂੰ ਪੂਰਾ ਕੀਤਾ, ਬਚਨਾਂ ਨੂੰ ਪੂਰਾ ਕੀਤਾ ਤੇ ਮਨ ਦੇ ਜਿਹੜੀ ਭਾਵਨਾ ਅਰਦਾਸਾਂ ਨੂੰ ਪੂਰਾ ਕੀਤਾ। ਗੁਰੂ ਸਾਹਿਬ ਉਹਦੇ ਘਰ ਗਏ ਦਰਸ਼ਨ ਕਰਨ, ਉਹਦੇ ਆਪਣਾ ਘਰ ਗਏ ਤੇ ਜਦੋਂ ਘਰ ਗਏ ਤੇ ਬੜਾ ਹੀ ਖੁਸ਼ ਹੋਇਆ ਤੇ ਬਿਠਾਇਆ। ਜਦੋਂ ਉਸ ਤਰ੍ਹਾਂ ਹੀ ਸੋਚਿਆ ਸੀਗਾ ਕਿ ਵਿਹੜੇ ਵਿੱਚ ਬਿਠਾਵਾਂਗਾ ਮੰਜੇ ਉੱਤੇ, ਉੱਦਾਂ ਹੀ ਬੈਠੇ ਆ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਤੇ ਭਾਈ ਫੱਗੂ ਨੂੰ ਕਹਿੰਦੇ ਆ, ਭਾਈ ਫੱਗੂ, ਤੁਸੀਂ ਦਸਵੰਧ ਭੇਜਦੇ ਹੋ? ਕਹਿੰਦਾ, ਹਾਂ ਜੀ ਹਜ਼ੂਰ। ਕਹਿੰਦਾ, ਬਾਬਾ ਜੀ, ਆਪ ਜੀ ਨੂੰ ਹਰ ਮਹੀਨੇ ਦਸਵੰਧ ਦਾਸ ਇੱਥੋਂ ਇਕੱਠਾ ਕਰਕੇ ਭੇਜ ਦਿੰਦਾ ਆਪ ਜੀ ਦੇ ਲਈ। ਤੇ ਗੁਰੂ ਸਾਹਿਬ ਨੇ ਕਿਹਾ, ਤੁਸੀਂ ਦਸਵੰਧ ਸਾਨੂੰ ਪੂਰਾ ਨਹੀਂ ਭੇਜਿਆ। ਤੇ ਭਾਈ ਫੱਗੂ ਵਾਸ ਵੈਰੀ ਓਨੈਸਟ, ਉਹ ਕਹਿੰਦਾ, ਸੋਚੀਂ ਪੈ ਗਿਆ, ਕਹਿੰਦਾ, ਮੈਂ ਕਿਹੜਾ ਦਸਵੰਧ ਨਹੀਂ ਭੇਜਿਆ? ਤੇ ਗੁਰੂ ਸਾਹਿਬ ਫਿਰ ਕਹਿੰਦੇ, ਭਾਈ ਫੱਗੂ, ਤੁਸੀਂ ਇੱਕ ਜਿਹੜਾ ਸੀਗਾ ਸਰੀਰ ਦਾ ਸਾਡੇ ਤੱਕ ਦਸਵੰਧ ਨਹੀਂ ਪਹੁੰਚਾਇਆ ਹੈਗਾ। ਅਸੀਂ ਯਾਦ ਕਰੋ ਕਿਹਦਾ ਨਹੀਂ ਦਸਵੰਧ ਭੇਜਿਆ ਤੁਸੀਂ। ਉਹ ਯਾਦ ਕਰਨ ਲੱਗ ਪਿਆ, ਕਹਿੰਦਾ ਮੈਂ ਸਾਰਿਆਂ ਦਾ ਪਹੁੰਚਾਇਆ। ਮੈਂ ਕਾਪੀ ਕੱਢ ਲਈ ਉਹਨੇ, ਨੋਟਸ ਕਰਦਾ ਸੀਗਾ, ਦੇਖਦਾ, ਕਹਿੰਦਾ ਸਾਰਾ ਕੁਝ ਹੋ ਚੁੱਕਾ। ਤੇ ਫਿਰ ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ, ਤੁਸੀਂ ਯਾਦ ਕਰੋਗੇ ਕਿ ਅਸੀਂ ਕਰਾਈਏ? ਕਹਿੰਦਾ, ਬਾਬਾ ਜੀ, ਤੁਸੀਂ ਸੁਮੱਤ ਬਖਸ਼ੋ। ਗੁਰੂ ਸਾਹਿਬ ਕਹਿੰਦੇ, ਭਾਈ ਫੱਗੂ, ਯਾਦ ਕਰੋ ਫਲਾਣਾ ਫਲਾਣਾ ਘਰ ਤੇ ਉੱਥੇ ਤੁਸੀਂ ਕੀ ਵਰਤ ਹੋਇਆ ਸੀਗਾ। ਉਹਨਾਂ ਨੇ ਉਹਦਾ ਨਾਂ ਲਿੱਤਾ ਤੇ ਉਹਨੂੰ ਚੇਤਾ ਆ ਗਿਆ ਭਾਈ ਫੱਗੂ ਨੂੰ। ਭਾਈ ਫੱਗੂ ਕਹਿੰਦਾ, ਹਾਂਜੀ ਬਾਬਾ ਜੀ, ਹੋਇਆ ਕੀ ਸੀਗਾ ਉੱਥੇ? ਤੇ ਭਾਈ ਫੱਗੂ ਨੂੰ ਕਹਿੰਦੇ, ਦੱਸ ਸਾਰੀ ਸੰਗਤ ਨੂੰ ਕੀ ਹੋਇਆ ਸੀ ਉੱਥੇ। ਤੇ ਭਾਈ ਫੱਗੂ ਕਹਿੰਦਾ, ਮੈਂ ਨਾ ਜਿੱਦਾਂ ਦਰਵਾਜ਼ਾ ਖੜਕਾਉਂਦੇ ਆ ਕਿ ਗੁਰੂ ਘਰ ਲਈ ਦਸਵੰਧ ਦੇ ਦਿਓ, ਅਸੀਂ ਆਉਂਦੇ, ਉਹ ਪਹਿਲਾਂ ਘਰਾਂ 'ਚ ਆਉਂਦੇ ਸੀਗੇ, ਤੇ ਗੁਰੂ ਘਰ ਲਈ ਦਸਵੰਧ ਦੇ ਦਿਓ। ਤੇ ਉਹ ਨਾ ਮਾਤਾ ਘਰ ਦੀ ਕਲਪੀ ਪਈ ਸੀ ਥੋੜ੍ਹੀ, ਉਹ ਜਿੱਦਾਂ ਹੁੰਦਾ ਨਾ ਕਿ ਮੰਗਣ ਵਾਲੇ ਆ ਜਾਂਦੇ ਆ, ਠਹਿਰ ਕੇ ਦੇਵਾਂਗੇ, ਆਹ ਕਰਨਾ। ਤੇ ਘਰ ਸਫਾਈ ਕਰਦੀ ਪਈ ਸੀਗੀ, ਝਾੜੂ ਮਾਰਦੀ ਪਈ ਸੀ। ਕਹਿੰਦੀ, ਤੁਹਾਨੂੰ ਵੀ ਪਤਾ ਨਹੀਂ ਲੱਗਦਾ, ਸਵੇਰੇ ਸਵੇਰੇ ਚਿਰਕੇ ਆ ਜਾਂਦੇ, ਹੋਰ ਕੰਮ ਬੰਦੇ ਨੇ ਕਰਨੇ ਨਹੀਂ ਹੁੰਦੇ, ਤੇ ਤੁਸੀਂ ਆ ਗਏ ਦਸਵੰਧ ਮੰਗਣ ਆ ਗਏ, ਹਜੇ ਠਹਿਰ ਕੇ ਆਇਓ। ਉਹ ਕਹਿੰਦਾ, ਭੈਣ ਮਾਤਾ ਜੀ, ਮੈਂ ਫਿਰ ਇੱਧਰੋਂ ਨਿਕਲ ਜਾਣਾ, ਫਿਰ ਅੱਜ ਆਪਾਂ ਉਹ ਨੋਟ ਕਰਕੇ ਭੇਜਣਾ। ਇਹਨਾਂ ਨੇ ਥੋੜ੍ਹਾ ਇਨਸਿਸਟ ਕੀਤਾ ਭਾਈ ਸਾਹਿਬ ਨੇ, ਬਾਬਾ ਭਾਈ ਫੱਗੂ ਜੀ ਨੇ। ਤੇ ਮਾਤਾ ਕਹਿੰਦੀ, ਅੱਛਾ, ਦਸਵੰਧ ਤੇ ਨਹੀਂ ਹੈਗਾ, ਕੂੜਾ ਹੈਗਾ, ਇਹੀ ਲੈ ਜਾ। ਬਗੈਰ ਕੋਈ ਹਾਂ ਨਾ ਦੇ, ਵਿਦਆਊਟ ਐਨੀ ਕੁਐਸਚਨ, ਭਾਈ ਫੱਗੂ ਜੀ ਨੇ ਆਪਣੀ ਜੇਬ ਚੋਂ ਰੁਮਾਲ ਕੱਢਿਆ ਤੇ ਉਹ ਕੂੜਾ ਨਾ, ਕੂੜਾ ਇਕੱਠਾ ਕੀਤਾ, ਗੰਢ ਮਾਰੀ ਤੇ ਲੈ ਕੇ ਚਲੇ ਗਏ। ਦੱਸ, ਕਹਿੰਦੇ, ਚਲੋ ਜੋ ਗੁਰੂ ਘਰ ਲਈ ਤੁਸੀਂ ਦਿੱਤਾ ਪ੍ਰਵਾਨ ਆ। ਕੂੜਾ ਚੁੱਕ ਲਿਆ ਜਿਹੜਾ ਘਰ ਇਕੱਠਾ ਕਰਦੀ ਪਈ ਸੀ ਮਾਤਾ, ਤੇ ਆ ਗਿਆ। ਸਾਰਿਆਂ ਦਾ ਦਸਵੰਧ ਨੋਟ ਕਰਦੇ ਪਏ ਆ, ਫਲਾਣੇ ਦੇ ਇੰਨੇ ਪੈਸੇ, ਫਲਾਣੇ ਦੇ ਇੰਨੇ ਪੈਸੇ, ਫਲਾਣੇ ਦੇ ਇੰਨੇ ਪੈਸੇ। ਜਦੋਂ ਆਇਆ ਨਾ, ਬੀਬੀ ਦੀ ਟਰਨ ਆਈ ਕਿ ਹੁਣ ਬੀਬੀ ਦੇ ਲਿਖਣਾ, ਕੋਈ ਹਾਜ਼ਰੀ ਪਈ ਉਹਦੀ ਕਿ ਨਹੀਂ। ਖੋਲ੍ਹਣ ਤੋਂ ਪਹਿਲਾਂ ਨਾ ਅਰਦਾਸ ਕਰਦੇ ਆ ਛੋਟੀ ਜਿਹੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇਸ ਘਰ ਗਏ ਸੀਗੇ ਤੇ ਉਹਨਾਂ ਨੇ ਨਾ ਜੋ ਵੀ ਤਿਲ ਫੁੱਲ ਚੋਂ ਦਿੱਤਾ ਆ, ਉਹਨਾਂ ਦੀ ਕੋਈ ਨਾ ਕੋਈ ਦਸਵੰਧ 'ਚ ਹਾਜ਼ਰੀ ਲਵਾ ਦੇਣਾ। ਅਰਦਾਸ ਕਰਕੇ ਨਾ ਤੇ ਭਾਈ ਫੱਗੂ ਰੁਮਾਲ ਖੋਲ੍ਹਦੇ ਆ, ਰੁਮਾਲ ਖੋਲ੍ਹਦੇ ਆ, ਜੋ ਵੀ ਕੂੜਾ ਪਿੱਛੇ ਕਰਦੇ ਆ ਤੇ ਨਾ ਵਿੱਚੋਂ ਨਾ ਗਿਟਕ ਨਿਕਲਦੀ ਆ। ਕਾਹਦੀ? ਬੇਰ ਦੀ। ਬੇਰ ਦੀ ਗਿਟਕ ਹੁੰਦੀ ਨਾ ਛੋਟੀ, ਤੇ ਬੇਰ ਦੀ ਗਿਟਕ ਨਿਕਲਦੀ ਆ ਤੇ ਮਨ 'ਚ ਨਾ ਬੜਾ ਉਤਸ਼ਾਹ ਆ ਜਾਂਦਾ, ਉਹ ਗਿਟਕ ਹੈਗੀ ਆ। ਕਹਿੰਦਾ, ਚਲੋ ਗੁਰੂ ਸਾਹਿਬ ਨੇ ਮਿਹਰ ਕਰਤੀ ਆ, ਗਿਟਕ ਕਢਵਾਤੀ ਆ। ਤੇ ਕਹਿੰਦਾ ਭਾਈ ਫੱਗੂ ਨੇ ਨਾ ਅਰਦਾਸ ਕਰਕੇ ਆਪਣੇ ਹੀ ਲਾਨ ਦੇ ਵਿੱਚ ਨਾ ਤੇ ਅਰਦਾਸ ਕਰਕੇ ਤੇ ਦੱਬਤੀ ਗਿਟਕ। ਤੇ ਉਹਦਾ ਕਹਿੰਦੇ ਜਦੋਂ ਵੱਡਾ ਹੋਏਗਾ ਦਰਖਤ ਤੇ ਬੇਰ ਲੱਗਣਗੇ ਤੇ ਸੰਗਤਾਂ ਬੇਰ ਛਕਣਗੀਆਂ, ਹਾਜ਼ਰੀ ਲੱਗੇਗੀ ਦਸਵੰਧ ਦੀ।